ਕਈਆਂ ਭੈਣਾਂ ਦੇ ਸੁਹਾਗ ਜਿਹੜੇ ਉੱਡ ਜਾਂਦੇ ਨੇ ਨਸ਼ੇ ਨੂੰ ਲੈ ਕੇ, ਘਰ ਘਰ ਲੱਗਦਾ ਨਸ਼ਾ ਵਾ।
ਵੇਖੋ ਜੀ, ਨਸ਼ਾ ਤੇ ਹੈਗਾ, ਜੇ ਨਸ਼ਾ ਹੈਗਾ ਵਾ ਤੇ ਤਾਂ ਹੀ ਨਸ਼ੇ ਦੀ ਗੱਲ ਹੁੰਦੀ ਹੈ। ਪੁਰਾਣੇ ਨੇਤਾਂ ਦੇ ਹੀ ਕੰਮ ਆ। ਵੇਖੋ, ਕੋਈ ਨਵੀਂ ਸਰਕਾਰ ਆ ਕੇ ਕੋਈ ਦੋ ਸਾਲਾਂ 'ਚ ਤੇ ਗੰਦ ਪਾ ਨਹੀਂ ਦਿੰਦੀ, ਇਹ ਪੁਰਾਣੀਆਂ ਸਰਕਾਰਾਂ ਨੇ ਹੀ ਗੰਦ ਪਾਏ ਆ।
ਸਾਡੇ ਲਾਗੇ ਹਾਲਾਤ ਇਹੋ ਜਿਹੇ ਆ ਕਿ ਕੋਈ ਜਵਾਨ ਬੱਚਾ ਬਚਿਆ ਹੀ ਨਹੀਂ ਆ। ਸਭ ਨਸ਼ਿਆਂ ਦੇ ਵਿੱਚ ਵੀਹ ਸਾਲ, ਪੱਚੀ ਸਾਲ ਤੱਕ ਬੱਚੇ ਮਰ ਚੁੱਕੇ ਨੇ। ਹਰ ਇੱਕ ਘਰ ਦੇ ਬਾਹਰ ਵੇਖੋ, ਇੱਕ ਬੱਚਾ ਜ਼ਰੂਰ ਨਸ਼ੇੜੀ ਹੋਇਆ ਵਾ।
ਸੀਵਰੇਜ ਭਰ ਜਾਂਦੇ, ਕੋਈ ਪ੍ਰਧਾਨ ਸੁਣਦਾ ਨਹੀਂ ਆ। ਜਦੋਂ ਕਹੀਦਾ ਜੀ, ਬਾਅਦ ਚੋਂ ਫੋਨ ਨਹੀਂ ਚੁੱਕਦੇ। ਪ੍ਰਧਾਨਾਂ ਦੇ ਚੱਕਰ ਮਾਰੋ, ਬੀਬੀਆਂ ਬਾਹਰੋਂ ਗੇਟ ਨਹੀਂ ਖੋਲਦੀਆਂ ਜੀ, ਸੁੱਤੇ ਨੇ, ਉੱਠੇ ਨੇ, ਕੱਲ ਆਇਓ, ਬਾਅਦ ਚੋਂ ਆਇਓ। ਅਸੀਂ ਇੰਨੇ ਵਿਹਲੇ ਨਹੀਂ ਕਿ ਇਹਨਾਂ ਦੇ ਚੱਕਰ ਮਾਰੀਏ। ਸਾਰੇ ਲੋਕ ਸਿਰਫ ਇਲੈਕਸ਼ਨਾਂ ਚ ਲੈਂਦੇ ਨੇ, ਉਸ ਤੋਂ ਬਾਅਦ ਸਾਨੂੰ ਪੂਰਾ ਪੰਜ ਸਾਲ ਨਜ਼ਰ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਵਾਰਡ ਨੰਬਰ ਉਨਾਸੀ ਵਿੱਚ ਪਹੁੰਚੇ ਆ ਅਤੇ ਗੁਰਦੇਵ ਸਿੰਘ ਜੱਜੀ ਜਿਹੜੇ ਕਿ ਆਜ਼ਾਦ ਉਮੀਦਵਾਰ ਨੇ, ਉਹਨਾਂ ਦੀ ਧਰਮ ਪਤਨੀ ਨਿੰਦਰ ਕੌਰ। ਤੁਸੀਂ ਦੇਖ ਸਕਦੇ ਹੋ ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਵਾ ਅਤੇ ਬੜਾ ਵੱਡਾ ਭਰਵਾਂ ਇਕੱਠ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਬੀਬੀਆਂ ਵੱਲੋਂ ਜਿਹੜੇ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਜਿੰਦਾਬਾਦ ਕਿਹਾ ਜਾ ਰਿਹਾ ਵਾ ਅਤੇ ਭੈਣਾਂ ਦਾ ਬੜਾ ਵੱਡਾ ਇਕੱਠ ਵੀ ਹੈ। ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਵੀ ਵਾਰਡ ਨੰਬਰ ਉਨਾਸੀ ਤਸਵੀਰਾਂ ਦਿਖਾ ਰਹੇ ਆ, ਜਿੱਥੇ ਕਿ ਗੁ- ਗੁਰਦੇਵ ਸਿੰਘ ਜੱਜੀ ਦੀ ਧਰਮ ਪਤਨੀ ਨਿੰਦਰ ਕੌਰ ਨੂੰ ਜਿਹੜਾ ਕਿ ਖਿਲਾਰਿਆ ਗਿਆ ਵਾ ਕੌਂਸਲ ਟਿਕਟ ਵਾਸਤੇ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਭੈਣਾਂ ਦਾ ਬੜਾ ਸਹਿਯੋਗ ਹੁੰਦਾ। ਅਸੀਂ ਦੇਖਿਆ ਵੀ ਆਮ ਆਦਮੀ ਪਾਰਟੀ ਬਣਾਉਣ ਵਿੱਚ ਵੀ ਭੈਣਾਂ ਦਾ ਬੜਾ ਵੱਡਾ ਸਹਿਯੋਗ ਸੀ ਤੇ ਹੁਣ ਵੀ ਇੱਥੇ ਵੱਡੀ ਤਾਦਾਦ ਵਿੱਚ ਸਾਡੀਆਂ ਭੈਣਾਂ ਤੇ ਮਾਤਾਵਾਂ ਨੇ ਤੇ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ। ਅਹ ਭੈਣ ਜੀ, ਕੀ ਨਾਮ ਤੁਹਾਡਾ?
ਚਰਨਜੀਤ ਕੌਰ ਜੀ।
ਚਰਨਜੀਤ ਜੀ, ਪ੍ਰਧਾਨ ਸਾਹਿਬ ਬੜੇ ਨਾਅਰੇ ਲਾਏ, ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ ਗੁਰਦੇਵ ਸਿੰਘ ਜੱਜੀ ਦੇ, ਕੀ ਕਹਿਣਾ ਚਾਹੋਗੇ?
ਸਾਡੇ ਹਲਕੇ ਦਾ, ਸਾਡੇ ਘਰ ਦਾ ਬੰਦਾ ਵਾ, ਮੁੰਡਾ ਹੈ, ਠੀਕ ਹੈ ਨਾ, ਭਰਾ ਸਾਡਾ ਛੋਟਾ ਸਮਝ ਲਓ ਚਾਹੇ ਵੱਡਾ ਸਮਝ ਲਓ, ਲੇਕਿਨ ਇਹ ਅਸੀਂ ਅੱਧੀ ਆਵਾਜ਼ ਨਾਲ ਹੀ ਇਹਨਾਂ ਨੂੰ ਆਵਾਜ਼ ਦਿੰਦੇ ਤੇ ਉਸੇ ਵੇਲੇ ਹਾਜ਼ਰ ਹੁੰਦੇ ਆ ਕਦੋਂ ਵੀ। ਅੱਜ ਤੇ ਚਲੋ ਵੋਟਾਂ ਵਿੱਚ ਹੈ ਤੇ ਪਹਿਲੇ ਵੀ ਪਹਿਲੇ ਵੀ ਆਪਾਂ ਜਦੋਂ ਬੁਲਾਉਂਦੇ ਸੀ ਉਦੋਂ ਹੀ ਹਾਜ਼ਰ ਹੁੰਦੇ। ਕੂੜੇ ਦੇ ਢੇਰ ਆ, ਕੁਛ ਵੀ, ਸਾਡੀਆਂ ਕੋਈ ਵੀ ਮੁਸ਼ਕਲ ਹੁੰਦੀ ਸੀ ਸਾਡੇ ਨਾਲ ਹੁੰਦੇ ਸੀ।
ਤੇ ਮੈਨੂੰ ਦੱਸੋ ਵੀ ਹੋਰ ਵੀ, ਮੈਂ ਭੈਣ ਜੀ ਸਾਹਿਬ, ਵੀ ਹੋਰ ਵੀ ਪ੍ਰਧਾਨ ਜੀ ਪਾਰਟੀ ਦੇ ਇਲਾਕੇ ਵਿੱਚ ਹੈਗੇ ਨੇ, ਕਾਂਗਰਸੀ ਵੀ ਹੈਗੇ ਨੇ, ਆਮ ਆਦਮੀ ਪਾਰਟੀ ਉਹਨਾਂ ਦੇ ਉਮੀਦਵਾਰ ਵੀ ਹੈਗੇ ਨੇ, ਗੁਰਦੇਵ ਸਿੰਘ ਜੱਜੀ ਹੀ ਕਿਉਂ?
ਮੋਢੇ ਨਾਲ ਮੋਢਾ ਨਾਲ ਲਾ ਕੇ ਖੜਦੇ ਸੀਗੇ। ਦੇਖੋ ਜੀ, ਆਪਾਂ ਕਾਂਗਰਸ ਦੀ ਗੱਲ ਕਰਦੇ ਹਾਂ ਤੇ ਕਾਂਗਰਸ ਨਾਲ ਵੀ ਵੀਹ ਸਾਲ ਹੋ ਗਏ ਜੁੜਿਆਂ ਨੂੰ ਤੇ ਸਾਡੀ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਗੀ, ਠੀਕ ਹੈ ਨਾ? ਨਾ ਤੇ ਉਹਨਾਂ ਨੇ ਸਾਨੂੰ ਕੋਈ ਪੁੱਛਿਆ ਨਾ ਕੁਛ, ਅੱਜ ਤੱਕ ਨਹੀਂ ਆਏ ਸਾਡੇ ਵੱਲੇ।
ਤੇ ਗੱਲ ਕਰੀਏ ਝਾੜੂ ਸਰਕਾਰ ਦੀ, ਤੁਸੀਂ ਭੈਣਾਂ ਨੇ ਝਾੜੂ ਸਰਕਾਰ ਨੂੰ ਵੋਟਾਂ ਪਾਈਆਂ ਸੀ ਤੇ ਝਾੜੂ ਸਰਕਾਰ ਲਿਆਂਦੀ ਸੀ, ਕਹਿੰਦੇ ਸਭ ਤੋਂ ਵੱਧ ਬੀਬੀਆਂ ਨੇ ਵੋਟਾਂ ਪਾਈਆਂ ਵਾ, ਇਹਦੇ ਵਿੱਚ ਕਿੰਨੀ ਸੱਚਾਈ ਹੈ? ਸ਼ਾਇਦ ਤੁਸੀਂ ਵੋਟ ਪਾਈ ਹੋਊਗੀ।
ਨਹੀਂ, ਵੋਟ ਆਪਾਂ ਨਹੀਂ ਜੀ ਪਾਈ, ਆਪਾਂ ਪਹਿਲੇ ਵੀ ਨਹੀਂ ਪਾਈ ਤੇ ਹੁਣ ਵੀ ਨਹੀਂ ਪਾਣੀ, ਠੀਕ ਹੈ ਨਾ? ਲੇਕਿਨ ਉਹਨਾਂ ਨੇ ਅੱਜ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਵਾਅਦਾ ਕੀਤਾ, ਨਾ ਕਿਸੇ ਦੀਆਂ ਪੈਨਸ਼ਨਾਂ ਮਿਲੀਆਂ, ਨਾ ਕੋਈ ਹਜ਼ਾਰ ਰੁਪਈਆ ਆਇਆ, ਨਾ ਕੁਛ ਆਇਆ, ਤੇ ਉਹ ਲੋਕੀ ਕੀ ਕਰਨਗੇ? ਤੇ ਜੱਜੀ ਭਾਈ ਨੂੰ ਤਾਂ ਅਸੀਂ ਰਾਤ ਨੂੰ ਕੰਨੋਂ ਫੜ ਕੇ ਵੀ ਉਠਾ ਲਾਵਾਂਗੇ, ਠੀਕ ਹੈ ਨਾ? ਨਹੀਂ ਬੂਹਾ ਖੋਲੂਗਾ, ਅਸੀਂ ਦੂਜਾ ਦਰਵਾਜ਼ਾ ਭੰਨਾਂਗੇ। ਘਰ ਦੇ ਨੂੰ ਕਵਾਂਗੇ, ਸਾਡੇ ਇਲਾਕੇ ਦਾ ਬੰਦਾ, ਅਸੀਂ ਸਵੇਰੇ ਉੱਠ ਕੇ ਤੜਕੇ ਆ ਜਾਂਗੇ, ਠੀਕ ਹੈ
ਸਾਡੇ ਇਲਾਕੇ ਦਾ, ਏਰੀਏ ਦਾ ਬੰਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਬੀਬੀਆਂ ਭੈਣਾਂ 'ਚ ਪੂਰਾ ਉਤਸ਼ਾਹ ਵਾ।
ਨਾ?
ਉਹਨਾਂ ਕਿਹਾ ਵੀ ਸਾਡਾ ਭਰਾ ਵਾ, ਸਾਡਾ ਵੀਰ ਆ, ਸਾਡਾ ਪੁੱਤਰ ਆ, ਜਦੋਂ ਮਰਜ਼ੀ ਅਸੀਂ ਇਹਨਾਂ ਨੂੰ ਉਹਨਾਂ ਦੇ ਘਰੇ ਜਾ ਕੇ ਜਦੋਂ ਮਰਜ਼ੀ ਆਪਣਾ ਕੰਮ ਕਰਵਾ ਸਕਦੇ ਆ ਤੇ ਹਰ ਟਾਈਮ ਜੱਜੀ ਵੀ ਜਿਹੜਾ ਨਾਲ ਖੜਾ ਵਾ। ਹਾਂਜੀ ਭੈਣ ਜੀ, ਤੁਸੀਂ ਅੱਗੇ ਆ ਜਾਓ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਜੀ। ਜੱਜੀ ਵੀਰ ਜੀ ਸਾਡੇ ਇਲਾਕੇ ਦੇ ਮੋਹਤਬਰ ਬੰਦੇ ਨੇ। ਇਹ ਸਾਡੇ ਨਾਲ ਸਿਰਫ ਇਲੈਕਸ਼ਨਾਂ ਕਰਕੇ ਹੀ ਨਹੀਂ ਤੁਰੇ, ਅੱਗੋਂ ਪਿੱਛੋਂ ਵੀ ਸਾਡੇ ਘਰਾਂ ਵਿੱਚ ਦੁੱਖ ਸੁੱਖ ਨੂੰ ਹਾਜ਼ਰ ਹੁੰਦੇ ਨੇ। ਇਸ ਕਰਕੇ ਅਸੀਂ ਇਹਨਾਂ ਨਾਲ ਦਿਲੋਂ ਤੁਰੇ ਆ। ਕੋਈ ਇਹਨਾਂ ਨਾਲ ਅਸੀਂ ਪੈਸਾ ਲੈ ਕੇ ਨਹੀਂ ਤੁਰੇ, ਕੋਈ ਰਿਸ਼ਵਤਖੋਰੀ ਨਹੀਂ ਸਾਡੇ ਨਾਲ, ਨਾ ਸਾਨੂੰ ਇਹਨਾਂ ਨੇ ਕੋਈ ਲਾਲਚ ਦਿੱਤਾ ਹੈ ਤੇ ਨਾ ਅਸੀਂ ਲਾਲਚ ਲਿਆ ਹੈ, ਨਾ ਅਸੀਂ ਲਵਾਂਗੇ। ਅਸੀਂ ਸਿਰਫ ਆਪਣੇ ਬੱਚਿਆਂ ਦਾ ਭਵਿੱਖ ਸੋਚਣਾ ਆ, ਆਪਣੀ ਗਲੀਆਂ ਦਾ ਭਵਿੱਖ ਸੋਚਣਾ ਆ। ਸਾਡੀਆਂ ਗਲੀਆਂ ਦੇ ਵਿੱਚ ਕੂੜਿਆਂ ਦੇ ਢੇਰ ਨੇ, ਸੀਵਰੇਜ ਭਰ ਜਾਂਦੇ, ਕੋਈ ਪ੍ਰਧਾਨ ਸੁਣਦਾ ਨਹੀਂ ਆ। ਜਦੋਂ ਕਹੀਦਾ ਜੀ ਬਾਅਦ ਚੋਂ ਫੋਨ ਨਹੀਂ ਚੁੱਕਦੇ। ਇਸ ਤਰ੍ਹਾਂ ਨਹੀਂ ਜੀ, ਅਸੀਂ ਜਦੋਂ ਵੀ ਕੋਈ ਆਧਾਰ ਕਾਰਡ ਦੀ ਪ੍ਰੋਬਲਮ ਆਉਂਦੀ ਆ, ਕੋਈ ਰਾਸ਼ਨ ਕਾਰਡ ਦੀ ਪ੍ਰੋਬਲਮ ਆਉਂਦੀ ਆ, ਪ੍ਰਧਾਨਾਂ ਦੇ ਚੱਕਰ ਮਾਰੋ, ਬੀਬੀਆਂ ਬਾਹਰੋਂ ਗੇਟ ਨਹੀਂ ਖੋਲਦੀਆਂ ਜੀ, ਸੁੱਤੇ ਨੇ, ਉੱਠੇ ਨੇ, ਕੱਲ੍ਹ ਆਇਓ, ਬਾਅਦ ਚੋਂ ਆਇਓ। ਅਸੀਂ ਇੰਨੇ ਵਿਹਲੇ ਨਹੀਂ ਕਿ ਇਹਨਾਂ ਦੇ ਚੱਕਰ ਮਾਰੀਏ।
ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੰਜ ਸਾਲ ਬਾਅਦ ਵੋਟਾਂ ਆਉਂਦੀਆਂ ਕੌਂਸਲ ਦੀਆਂ, ਪੰਜ ਸਾਲਾਂ ਦੇ ਵਿੱਚ ਕਦੀ ਤੁਹਾਡੇ ਇਲਾਕੇ ਦੇ ਕੌਂਸਲ ਨੇ ਕਦੀ ਆ ਕੇ ਤੁਹਾਡੇ ਸਾਰ ਲਈ ਆ, ਕਦੀ ਗਲੀ ਮੁਹੱਲੇ ਵਿੱਚ ਵੀ ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਕਦੀ ਝਾਤੀ ਮਾਰੀ ਆ ਗਿਆ ਜੀ?
ਮੈਂ ਤੁਹਾਡੇ ਕੁਐਸਚਨ ਦਾ ਜਵਾਬ ਦੇਣਾ ਚਾਹੂੰਗੀ। ਸਾਰੇ ਲੋਕ ਸਿਰਫ ਇਲੈਕਸ਼ਨਾਂ ਚ ਲੈਂਦੇ ਨੇ, ਉਸ ਤੋਂ ਬਾਅਦ ਸਾਨੂੰ ਪੂਰਾ ਪੰਜ ਸਾਲ ਨਜ਼ਰ ਨਹੀਂ ਆਉਂਦੇ। ਅਸੀਂ ਬਹੁਤ ਜ਼ਿਆਦਾ ਦੁਖੀ ਹਾਂ। ਅਸੀਂ ਚਾਹੁੰਦੇ ਹਾਂ ਇੱਕ ਵਾਰੀ ਅਸੀਂ ਆਪਣੇ ਜੱਜੀ ਵੀਰ ਨੂੰ ਮੌਕਾ ਦਈਏ। ਸਾਡਾ ਵੀਰ ਹੀ ਲੱਗਦਾ ਵਾ, ਕੋਈ ਇਹ ਨਾ ਕਹੇ ਕਿ ਕੋਈ ਘਰੋਂ ਆ ਜਾਂ ਕਿਸ ਤਰ੍ਹਾਂ ਵਾ, ਅਸੀਂ ਹੈਗੇ ਇਹਨਾਂ ਦੇ ਮੁਹੱਲੇ ਦੇ ਆ।
ਕੀ ਲੱਗਦਾ ਨਹੀਂ ਵੀ ਜਿਹੜੇ ਨੇਤਾ ਹੁੰਦੇ ਨੇ ਸ਼ਾਇਦ ਕਰਕੇ ਬਰਸਾਤੀ ਡੱਡੂ ਹੁੰਦੇ ਨੇ, ਜਦੋਂ ਕਿਤੇ ਇਲਾਕੇ ਵੋਟਾਂ ਪੈਂਦੀਆਂ ਜਾਂ ਜਦੋਂ ਇਲੈਕਸ਼ਨ ਹੁੰਦੀ ਆ ਉਦੋਂ ਸਾਹਮਣੇ ਆਉਂਦੇ ਨੇ?
ਬਸ ਉਦੋਂ ਹੀ ਚਾਰ ਦਿਨ ਉਦੋਂ ਚਾਰ ਦਿਨ ਲਈ ਨਜ਼ਰ ਆਉਂਦੇ ਨੇ, ਬਾਅਦ ਚੋਂ ਸਾਨੂੰ ਕੋਈ ਨਜ਼ਰ ਨਹੀਂ ਆਉਂਦਾ। ਬਾਅਦ ਚੋਂ ਅਸੀਂ ਇਹਨਾਂ ਦੇ ਘਰਾਂ 'ਚ ਚੱਕਰ ਮਾਰਦੇ ਆ ਤੇ ਗੇਟਾਂ ਤੋਂ ਸਾਨੂੰ ਮੋੜਿਆ ਜਾਂਦਾ ਆ ਕਿ ਸੁੱਤੇ ਨੇ, ਬਿਜ਼ੀ ਨੇ, ਸ਼ਾਮ ਨੂੰ ਆਇਓ, ਸਵੇਰੇ ਆਇਓ। ਤੇ ਕੋਈ ਇੰਨਾ ਵੀ ਆਪਣੀਆਂ ਡਿਊਟੀਆਂ ਤੋਂ ਵਿਹਲੇ ਨਹੀਂ ਅਸੀਂ ਕਿ ਆਫ ਲੈ ਲੈ ਕੇ ਤੇ ਇਹਨਾਂ ਦੇ ਚੱਕਰ ਮਾਰੀਏ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਹੈ ਕਿ ਜਨ- ਜਨਤਾ ਜਨਾਰਦਨ ਹੁੰਦੀ ਆ, ਲੋਕਾਂ ਦੇ ਜਿਹੜੇ ਸਮੱਸਿਆਵਾਂ ਨੇ ਵੱਡੀਆਂ ਤਾਦਾਦ ਵਿੱਚ ਕਿਸੇ ਦਾ ਕੋਈ ਵੀ ਕੰਮ ਹੁੰਦਾ ਤੇ ਕੌਂਸਲ ਜਿਹੜੇ ਉਹਨਾਂ ਲੋਕਾਂ ਦਾ ਕਹਿਣਾ ਵੀ ਜਦੋਂ ਕਿਤੇ ਨਾਲ ਕੰਮ ਹੁੰਦਾ ਲੋਕਾਂ ਦੇ ਅਸੀਂ ਜਾ ਕੇ ਕੌਂਸਲ ਦੇ ਬੂਹੇ ਖੜਕਾਉਂਦੇ ਆ ਤਾਂ ਕੋਈ ਬੂਹਾ ਨਹੀਂ ਖੋਲਦਾ, ਸਾਨੂੰ ਚੱਕਰ ਮਾਰਨੇ ਪੈਂਦੇ ਨੇ ਪਰ ਸਾਡਾ ਕੋਈ ਜਿਹੜਾ ਕੰਮ ਨਹੀਂ ਹੁੰਦਾ। ਖਾਸ ਕਰਕੇ ਨਸ਼ੇ ਨੂੰ ਲੈ ਕੇ ਛੇਹਰਟੇ ਦੀ ਗੱਲ ਕੀਤੀ ਕੀਤੀ ਆ, ਨਸ਼ਾ ਜਿਹੜਾ ਵਾ ਬਹੁਤ ਵੱਡੀ ਤਾਦਾਦ ਵਿੱਚ ਆ। ਭੈਣ ਜੀ, ਕੀ ਹਾਲਾਤ ਨੇ ਤੁਹਾਡੇ ਇਲਾਕੇ ਨਸ਼ੇ ਨੂੰ ਲੈ ਕੇ?
ਸਾਡੇ ਲਾਗੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਸਾਡੇ ਲਾਗੇ ਹਾਲਾਤ ਇਹੋ ਜਿਹੇ ਆ ਕਿ ਕੋਈ ਜਵਾਨ ਬੱਚਾ ਬਚਿਆ ਹੀ ਨਹੀਂ ਆ। ਇੱਥੋਂ ਤੱਕ ਕਿ ਅਸੀਂ ਵੀ ਇਸੇ ਮਹੱਲਿਆਂ ਦੇ ਆ। ਇਸ ਮਹੱਲੇ 'ਚ ਇੰਨੇ ਬੱਚੇ ਪਹਿਲਾਂ ਹੁੰਦੇ ਸੀ, ਹੁਣ ਕਿਸੇ ਦਾ ਬੱਚਾ ਨਹੀਂ ਬਚਿਆ। ਸਭ ਨਸ਼ਿਆਂ ਦੇ ਵਿੱਚ ਵੀਹ ਸਾਲ, ਪੱਚੀ ਸਾਲ ਤੱਕ ਬੱਚੇ ਮਰ ਚੁੱਕੇ ਨੇ।
ਪਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਕਹਿੰਦੀ ਵੀ ਨਸ਼ੇ ਅਸੀਂ ਅ, ਪਹਿਲ ਦੇ ਆਧਾਰ ਤੇ ਖਤਮ ਕੀਤੇ ਗਏ ਨੇ, ਨਸ਼ੇ ਦੇ ਜਿਹੜੇ ਸੌਦਾਗਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ ਵਾ, ਤੁਸੀਂ ਕਹਿੰਦੇ ਨਸ਼ਾ ਹੀ ਬੜਾ ਵਾ।
ਨਹੀਂ ਨਹੀਂ, ਬਹੁਤ ਜ਼ਿਆਦਾ ਨਸ਼ਾ। ਹਰ ਇੱਕ ਘਰ ਦੇ ਬਾਹਰ ਵੇਖੋ, ਇੱਕ ਬੱਚਾ ਜ਼ਰੂਰ ਨਸ਼ੇੜੀ ਹੋਇਆ ਵਾ। ਤੇ ਇੱਥੇ ਨਸ਼ਾ ਕਦੀ ਖਤਮ ਨਹੀਂ ਹੋਇਆ, ਸ਼ਾਇਦ ਹੋਣਾ ਵੀ ਨਹੀਂ ਆ। ਜੇ ਆਪਾਂ ਆਪਣੀ ਮਰਜ਼ੀ ਨਾਲ ਨੇਤਾ ਚੁਣਾਂਗੇ ਤੇ ਸ਼ਾਇਦ ਖਤਮ ਹੋ ਜੇ।
ਤੇ ਮੈਨੂੰ ਦੱਸੋ ਵੀ ਤੁਹਾਡੀ ਗਲੀ ਵਿੱਚ ਤੁਹਾਡਾ ਇਲਾਕੇ ਦੇ ਹੁਣ ਫਿਰ ਨੇਤਾ ਨੇ ਆਉਣਾ ਵਾ, ਤੁਹਾਡੇ ਬੂਹੇ ਖੜਕਾਉਣੇ ਆ, ਤੁਹਾਡੇ ਗਾੜੀ ਹੱਥ ਵੀ ਜੋੜਨੇ ਨੇ, ਤੇ ਤੁਸੀਂ ਉਹਨਾਂ ਨੂੰ ਸਵਾਲ ਕਰੋਗੇ ਵੀ ਭਾਈ ਨਸ਼ਾ ਖਤਮ ਨਹੀਂ ਕਰ ਚੁੱਕੇ, ਨਸ਼ੇ ਨਾਲ ਕਿੰਨੇ ਮਾਵਾਂ ਦੇ ਪੁੱਤ ਜਿਹੜੇ ਚਲ ਗਏ ਨੇ?
ਹਾਂਜੀ ਹਾਂਜੀ ਅਸੀਂ ਹਾਂਜੀ, ਅਸੀਂ ਇਹ ਸਵਾਲ ਜ਼ਰੂਰ ਕਰਾਂਗੇ। ਜੇ ਜੱਜੀ ਵੀਰ ਸਾਡਾ ਨੇਤਾ ਬਣੂਗਾ ਤੇ ਸ਼ਾਇਦ ਥੋੜੀ ਰਾਹਤ ਮਿਲੇ ਬੱਚਿਆਂ ਨੂੰ ਨਸ਼ੇ ਦੇ ਵਿੱਚੋਂ।
ਸਾਡੇ ਤੇ ਦਿਲਾਂ ਵਿੱਚ ਇਹ ਵੀ ਆਵਾਜ਼ ਆ ਤੇ ਜਿਸ ਤਰ੍ਹਾਂ ਪਿੰਡਾਂ ਵਿੱਚ ਸਰਬਸੰਮਤੀ ਹੋ ਜਾਂਦੀ ਆ, ਸਾਡੇ ਵੀ ਸ਼ਹਿਰਾਂ ਵਿੱਚ ਹੁੰਦੀ ਤੇ ਅਸੀਂ ਆਪਣੇ ਵੀਰ ਨੂੰ ਸਰਬਸੰਮਤੀ ਨਾਲ ਬਿਠਾ ਬਣਾ ਦਿੰਦੇ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਭੈਣਾਂ ਦੀ ਆਵਾਜ਼ ਬਿਲਕੁਲ ਵੀ ਗੁਰਦੇਵ ਸਿੰਘ ਜੱਜੀ ਹੀ ਜਿਹੜਾ ਕੌਂਸਲਰ ਹੋਣਾ ਚਾਹੀਦਾ। ਉਹਨਾਂ ਦੀ ਧਰਮ ਪਤਨੀ ਨਿੰਦਰ ਕੌਰ ਨੂੰ ਜਿਹੜਾ ਖਿਲਾਰਿਆ ਗਿਆ ਵਾ ਤੇ ਭੈਣਾਂ ਦੀ ਮੰਗ ਆ, ਕਿਉਂਕਿ ਇੱਥੇ ਨਸ਼ੇ ਨੂੰ ਲੈ ਕੇ, ਕੂੜੇ ਨੂੰ ਲੈ ਕੇ ਹੋਰ ਬਹੁਤ ਸਮੱਸਿਆ ਨੇ, ਖਾਸ ਕਰਕੇ ਪਾਣੀ ਜਿਹੜਾ ਵਾ, ਪਾਣੀ ਦੀ ਬੜੀ ਪ੍ਰੋਬਲਮ ਹੁੰਦੀ ਆ। ਅ, ਨਿੰਦਰ ਕੌਰ ਜੀ, ਕਿਸ ਤਰ੍ਹਾਂ ਦੇ ਦਿਓ, ਅੱਜ ਭੈਣਾਂ ਦੇ ਨਾਲ ਖੜੇ ਹੋ ਤੇ ਭੈਣਾਂ ਦੀ ਸਮੱਸਿਆ ਬੜੀ ਆ। ਉਹਨਾਂ ਕਿਹਾ ਗੁਰਦੇਵ ਜੱਜੀ ਸਾਡਾ ਘ- ਆਪਣਾ ਵੀਰ ਆ, ਜਦੋਂ ਮਰਜ਼ੀ ਅਸੀਂ ਇਲਾਕੇ ਜਾ ਕੇ ਕੰਮ ਕਰਾ ਸਕਦੇ ਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਹ ਕਹਿਣਾ ਚਾਹਾਂਗੀ ਸਾਰੇ ਆਪਣੇ ਵਾਰਡ ਦੇ ਭੈਣਾਂ ਤੇ ਵੀਰਾਂ ਨੂੰ, ਉਹਨਾਂ ਦੀਆਂ ਜਿੰਨੀਆਂ ਵੀ ਸਾਰੀਆਂ ਸ਼ਿਕਾਇਤਾਂ ਹੈ, ਅਸੀਂ ਸਭ ਦੀਆਂ ਸ਼ਿਕਾਇਤਾਂ ਦੂਰ ਕਰਾਂਗੇ। ਅਸੀਂ ਸਾਰੀਆਂ ਪ੍ਰੋਬਲਮਸ ਬੈਠ ਕੇ ਸਾਰੇ ਮਸਲੇ ਹੱਲ ਕਰਾਂਗੇ ਤੇ ਕਿਸੇ ਦੀ ਵੀ ਕੋਈ ਸ਼ਿਕਾਇਤ ਨਹੀਂ ਰਹਿ ਜਾਊਗੀ। ਪਾਣੀ ਦੇ ਮਸਲੇ ਹੋਣ, ਬੇਸ਼ੱਕ ਕੂੜੇ ਦੇ ਮਸਲੇ ਹੋਣ, ਇੱਥੇ ਦਸ ਦਸ ਦਿਨ ਗੱਡੀਆਂ ਨਹੀਂ ਆਉਂਦੀਆਂ ਤੇ ਕਿਸੇ ਦੀ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਸੀ ਪਹਿਲੇ ਕੌਂਸਲਰ ਨਾ ਹੋਣ ਕਰਕੇ। ਪਰ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਅਗਰ ਸਾਨੂੰ ਮੌਕਾ ਦਿੱਤਾ ਜਾਂਦਾ ਹੈ ਤੇ ਅਸੀਂ ਸਭ ਦੀਆਂ ਸਮੱਸਿਆਵਾਂ ਹੱਲ ਕਰਾਂਗੇ।
ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਭੈਣਾਂ ਦਾ ਇਹੋ ਕਹਿਣਾ ਸੀ ਵੀ ਗੁਰਦੇਵ ਸਿੰਘ ਜੱਜੀ ਭਾਵੇਂ ਕੌਂਸਲ ਨਹੀਂ ਸੀ ਪਹਿਲਾਂ ਬਣਿਆ, ਫਿਰ ਵੀ ਜਿਹੜਾ ਬਈ ਕੌਂਸਲ ਤੋਂ ਵੱਧ ਜਿਹੜੇ ਇਲਾਕੇ 'ਚ ਕੰਮ ਕਰਾਏ ਨੇ, ਲੋਕਾਂ ਦੇ ਦੁੱਖ ਸੁੱਖ ਸੁਣਦੇ ਨੇ।
ਸੁਣਦੇ, ਦੁੱਖ ਸੁੱਖ ਸੁਣਦੇ ਹੀ ਵੀਰ ਜੀ, ਆ ਕੇ ਸੁਣਦੇ।
ਪਰ ਹੁਣ ਤੁਹਾਨੂੰ ਟਿਕਟ ਮਿਲ ਜਾਂਦੀ ਹੈ ਜਾਂ ਤੁਸੀਂ ਕੌਂਸਲ ਬਣ ਜਾਂਦੇ ਹੋ ਤੇ ਕੀ ਲੱਗਦਾ ਵੀ ਹੁਣ ਜਿੱਥੇ ਜੱਜੀ ਵੀ ਸੇਵਾ ਕਰਨ ਦਿਆ ਵਾ ਭੈਣਾਂ ਲੋਕਾਂ ਦੀ, ਉੱਥੇ ਤੁਸੀਂ ਵੀ ਇਹ ਸੇਵਾ ਜਿਹੜੀ ਅ, ਦਿੰਦੇ ਨੇ ਕਰੋਗੇ ਨਾਲ?
ਹਾਂਜੀ ਬਿਲਕੁਲ ਭਾਜੀ, ਅਸੀਂ ਅਸ- ਆਪਣੇ ਏਰੀਏ ਵਿੱਚ ਇੱਕ ਨਵਾਂ ਵਿਕਾਸ ਕਰਾਂਗੇ। ਕਿਸੇ ਨੂੰ ਵੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੂਗਾ। ਕੋਈ ਵੀ ਜਦ ਮਰਜ਼ੀ ਭੈਣ ਭਰਾ, ਕੋਈ ਵੀਰ ਭੈਣ ਆਪਣੀ ਸਮੱਸਿਆ ਲੈ ਕੇ ਸਾਡੇ ਕੋਲ ਆ ਸਕਦਾ ਹੈ। ਅਸੀਂ ਕਿਸੇ ਨੂੰ ਵੀ ਨਿਰਾਸ਼ ਨਹੀਂ ਹੋਣ ਦੇਵਾਂਗੇ ਤੇ ਸਾਰਿਆਂ ਦੀ ਉਮੀਦਾਂ ਤੇ ਖਰੇ ਉਤਰਾਂਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਐਤਕੀ ਜਿਹੜੀ ਮੰਗ ਹੈ ਗੁਰਦੇਵ ਸਿੰਘ ਜੱਜੀ ਨੂੰ ਜਿਹੜਾ ਕਿ ਕੌਂਸਲਰ ਬਣਾਇਆ ਜਾਵੇ, ਉਹਨਾਂ ਦੀ ਧਰਮਪਤਨੀ ਨਿੰਦਰ ਕੌਰ ਨੂੰ, ਕਿਉਂਕਿ ਹਮੇਸ਼ਾ ਭੈਣਾਂ ਦੇ ਨਾਲ ਖੜਦੇ ਨੇ, ਇਹਨਾਂ ਨਾਲ ਇਹ ਮੋਢੇ ਨਾਲ ਮੋਢਾ ਲਗਾ ਕੇ, ਕਿਉਂਕਿ ਹਮੇਸ਼ਾ ਇਹਨਾਂ ਕਿਹਾ ਵੀ ਲੀਡਰ ਬੜੇ ਆਏ ਨੇ ਅਤੇ ਲੀਡਰਾਂ ਨੇ ਕਦੀ ਕਿਸੇ ਦੀ ਗੱਲ ਨਹੀਂ ਸੁਣੀ, ਕਦੀ ਕਿਸੇ ਦਾ ਕੰਮ ਨਹੀਂ ਕਰਾਇਆ।
ਲੀਡਰਾਂ ਦਾ ਬਿਨਾਂ ਵੀ ਸਾਡੇ ਘਰ, ਸਾਡੇ ਮੁਹੱਲੇ 'ਚ ਕੋਈ ਵੀ ਪਰੇਸ਼ਾਨੀ ਕਿਸੇ ਵੀ ਕਿਸਮ ਦੀ ਆਵੇ ਤੇ ਜੱਜੀ ਵੀਰ ਨੂੰ ਬੁਲਾ ਕੇ ਦੱਸਿਆ ਜਾਏਗਾ ਵੀ ਜੱਜੀ ਪੁੱਤ, ਆਹ ਕੰਮ ਇਦਾਂ ਨੇ ਇਦਾਂ ਕਿਉਂ ਹੋ ਗਿਆ?
ਹੂੰ।
ਕੋਈ ਗਰੀਬ ਰੋਟੀ ਤੋਂ ਬੈਠਾ ਜਾਂ ਕੋਈ ਗਰੀਬ ਦਾਰੂ ਦਾ ਦਾਰੂ ਤੋਂ ਬੈਠਾ ਇਸ ਵਕਤ, ਜੱਜੀ ਨੂੰ ਇਹ ਘਰ ਆ ਕੇ ਜਾ ਕੇ ਪਰੇਸ਼ਾਨੀ ਦੱਸਾਂਗੇ। ਜੱਜੀ ਵੀਰ ਸਾਡੇ ਗਲੀ 'ਚ ਆ ਕੇ ਜ਼ਰੂਰ ਸੁਣੇਗਾ ਵੀ ਸਾਡੀ ਗਲੀ ਦੇ ਵਿੱਚ ਦੱਸੋ ਤੁਹਾਨੂੰ ਬੀਬੀ ਕਿਹਦੇ ਘਰ ਕੀ ਪਰੇਸ਼ਾਨੀ ਹੈ, ਕਿਹਦੇ ਘਰ ਰੋਟੀ ਨਹੀਂ ਪੱਕੀ, ਕਿਹਦਾ ਕੋਈ ਦਾਰੂ ਦਾਰੂ ਤੋਂ ਬੈਠਾ, ਮੈਨੂੰ ਦੱਸੋ, ਮੈਂ ਤੁਹਾਡੇ ਨਾਲ ਜਾਣਾ। ਕਿ ਹੁਣ ਜੱਜੀ ਵੀਰ ਵੋਟਾਂ 'ਚ ਖਲੋਤਾ, ਅਸੀਂ ਇਹ ਨੀ ਕਹਿੰਦੇ ਹੁਣ ਸੁਣਾਈ ਕਰਦਾ, ਵੋਟਾਂ ਤੋਂ ਪਹਿਲਾਂ ਵੀ ਜੱਜੀ ਵੀਰ ਸਾਡੀ ਦਿਲ ਦੀ ਸੁਣਦਾ ਅੰਦਰ ਵੜ ਕੇ, ਤਾਂ ਅਸੀਂ ਇਹਨਾਂ ਨੂੰ ਸੁਣਾਉਣਾ ਚਾਹੁੰਦੇ ਆ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਨਿੰਦਰ ਕੌਰ ਅਤੇ ਗੁਰਦੇਵ ਸਿੰਘ ਜੱਜੀ ਦੇ ਜਿਹੜੇ ਅ, ਨਾਅਰੇ ਲੱਗ ਰਹੇ ਨੇ, ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਗੁਰਦੇਵ ਸਿੰਘ ਜੀ, ਲੱਗਦਾ ਤੁਸੀਂ ਤਾਂ ਹੁਣ ਪਹਿਲਾਂ ਹੀ ਕੌਂਸਲਰ ਬਣ ਚੁੱਕੇ ਹੋ, ਕਿਉਂਕਿ ਭੈਣਾਂ ਦੀ ਸਪੋਰਟ ਆ, ਭੈਣਾਂ ਨੇ ਫਤਵਾ ਦੇ ਦਿੱਤਾ ਵੀ ਇੱਕ ਤਰਫਾ ਜਿੱਤ ਆ, ਗੁਰਦੇਵ ਸਿੰਘ ਜੱਜੀ ਨੂੰ ਜਿਹੜਾ ਕਿ ਕੌਂਸਲਰ ਬਣਾਤਾ ਗਿਆ ਵਾ।
ਵੇਖੋ ਜੀ, ਇਹ ਸਾਰੇ ਮੈਨੂੰ ਪਿਆਰ ਕਰਨ ਵਾਲੇ ਨੇ, ਇਹ ਸਾਰੇ ਮੇਰੇ ਪਰਿਵਾਰ ਨੇ। ਇਹਨਾਂ ਨੂੰ ਤੁਸੀਂ ਅੱਜ ਪੁੱਛ ਲਓ ਤਾਂ ਵੀ ਉਹੀ ਗੱਲ ਹੈ, ਕੱਲ ਨੂੰ ਕੁਝ ਵੀ ਰਿਜ਼ਲਟ ਆਵੇ ਇਹਨਾਂ ਵਾਸਤੇ ਮੈਂ ਉਹ- ਉਹੀ ਆ। ਇਹਨਾਂ ਨੇ ਸਾਨੂੰ ਹਮੇਸ਼ਾ ਮੇਰੀ ਸੁੱਖ ਮੰਗਣੀ ਆ। ਪਰ ਨਹੀਂ, ਲੋਕਾਂ ਦਾ ਬਹੁਤ ਵਧੀਆ ਸਹਾਰਾ ਮਿਲ ਰਿਹਾ, ਲੋਕੀ ਬਹੁਤ ਵਧੀਆ ਹੁੰਗਾਰਾ ਸਾਨੂੰ ਦੇ ਰਹੇ ਨੇ। ਕੋਈ ਗੱਲ ਨਹੀਂ, ਆਪਾਂ ਕਿਲਾ ਫਤਿਹ ਕਰਾਂਗੇ।
ਤੇ ਵਧੀਆ ਮੂੰਹ ਤੋੜ ਜਵਾਬ ਦੇਵਾਂਗੇ।
ਤੇ ਗੁਰਦੇਵ ਸਿੰਘ ਜੱਜੀ ਜੀ, ਕਿਹੜੇ ਕਿਹੜੇ ਮੁੱਦੇ ਹੋਣਗੇ, ਅ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ? ਕਿਉਂਕਿ ਅਸੀਂ ਅਕਸਰ ਹੀ ਹੁਣ ਵੀ ਭੈਣਾਂ ਗੱਲ ਕੀਤੀ, ਉਹਨਾਂ ਕਿਹਾ ਵੀ ਜੱਜੀ ਕੌਂਸਲ ਤੋਂ ਬਣਨ ਤੋਂ ਪਹਿਲਾਂ ਹੀ ਸਾਡੇ ਇਲਾਕੇ ਦੀ ਮੁਸ਼ਕਲਾਂ ਸੁਣਦਾ ਵਾ, ਸਾਡੇ ਇਲਾਕੇ ਦੇ ਕੰਮ ਕਾਰ ਕਰਾਉਂਦਾ, ਜਿਹੜੀ ਵੀ ਭੈਣ ਕੋ ਆਵਾਜ਼ ਮਾਰਦਾ ਹਰ ਇੱਕ ਦਾ ਕੰਮ ਕਾਰ ਪਹੁੰਚਦਾ ਵਾ। ਤੇ ਜੱਜੀ ਦੇ ਕਿਹੜੇ ਕਿਹੜੇ ਮੁੱਦੇ ਹੋਣਗੇ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਇਹੀ ਮੁੱਦਾ ਰਹੂਗਾ ਕਿ ਇਲੈਕਸ਼ਨ ਜਿਹੜੀ ਆ ਦੋ ਸਾਲ ਡਿਲੇ ਹੋ ਚੁੱਕੀ ਸੀ, ਉਹਦੀ ਵਜ੍ਹਾ ਕਰਕੇ ਨਾ ਹਾਊਸ ਕਾਰਪੋਰੇਸ਼ਨ ਬਣਨ ਲੱਗੇ, ਬਹੁਤ ਹੀ ਮੁਸ਼ਕਲਾਂ ਆਈਆਂ ਵਾ। ਜਿਸ ਤਰ੍ਹਾਂ ਪਿਛਲੇ ਸਰਕਾਰ ਇਹ ਜਿਹੜਾ ਸੀਵਰ ਦਾ ਭਾਂਡਾ ਭਾਂਦੇ ਨੇ ਆਮ ਸਰਕਾਰ ਦੇ ਉੱਤੇ ਜਾਂ ਕਿਸੇ ਹੋਰ ਦੇ ਉੱਤੇ, ਪਰ ਇਹ ਕਾਂਗਰਸ ਦੀ ਦੇਣ ਆ। ਮੈਂ ਦਿਲ ਖੋਲ ਕੇ ਤੁਹਾਡੇ ਨਾਲ ਗੱਲ ਕਰਾਂ, ਇਹ ਕਾਂਗਰਸ ਦੀ ਦੇਣ ਆ। ਉਹਨਾਂ ਨੇ ਹੀ ਪੱਚੀ ਪੱਚੀ ਸਾਲ ਦੇ ਠੇਕੇ ਦਿੱਤੇ ਆ ਆ ਸਫਾਈ ਵਾਲੇ ਨਾ ਦਿੱਤੇ ਹੁੰਦੇ ਤੁਸੀਂ, ਸਾਲ ਦਾ ਠੇਕਾ ਹੁੰਦਾ, ਦੋ ਦਾ ਹੁੰਦਾ, ਤਿੰਨ ਦਾ ਹੁੰਦਾ, ਕਦੀ ਪੱਚੀਆਂ ਪੱਚੀਆਂ ਸਾਲਾਂ ਦਾ ਵੀ ਠੇਕੇ ਹੁੰਦੇ ਆ। ਇਹਨਾਂ ਨੇ ਉਦੋਂ ਮੋਟੀਆਂ ਕਰਪਸ਼ਨਾਂ ਕੀਤੀਆਂ ਜੀ, ਉਹਦਾ ਖਮਿਆਜਾ ਅੱਜ ਸਰਕਾਰ ਵੀ ਭੁਗਤ ਰਹੀ ਆ ਤੇ ਅਸੀਂ ਵੀ ਭੁਗਤ ਰਹੇ ਹਾਂ ਤੇ ਲੋਕ ਉਹ ਤੋਂ ਜ਼ਿਆਦਾ ਭੁਗਤ ਰਹੇ ਆ। ਜਿਹੜੀ ਗੱਲ ਸੀਵਰ ਦੀ ਆ, ਉਹ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੌਰ ਕਾਂਗਰਸ ਦੇ ਟਾਈਮ ਤੇ ਹੀ ਆਪਾਂ ਉਹ ਕੇਸ ਹਾਰ ਗਏ ਹਾਂ, ਜਿਹੜਾ ਗੰਦੇ ਨਾਲਾ ਵੀ ਸਾਡਾ ਬੰਦ ਹੋ ਗਿਆ ਸੀ। ਉਹ ਉਦੋਂ ਹੀ ਉਹਨਾਂ ਨੂੰ ਚਾ- ਉਹਨਾਂ ਨੂੰ ਪਹਿਲਾਂ ਹੀ ਚਾਹੀਦਾ ਸੀ ਇਹਦਾ ਕੋਈ ਹੱਲ ਕਰਦਾ। ਜਦੋਂ ਤੁਹਾਨੂੰ ਪਤਾ ਹੈ ਕਿ ਮੈਂ ਆਹ ਕੇਸ ਹਾਰ ਰਿਹਾ, ਤੁਸੀਂ ਉਹਦਾ ਹੱਲ ਕਰੋ। ਇਹਨਾਂ ਕੀਤਾ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਸੀ ਸਰਕਾਰ ਆ ਨਹੀਂ ਰਹੀ, ਜਿਹੜਾ ਦੂਜੀ ਆਊਗੀ ਉਹਦੇ ਸਿਰ ਸਿੱਕਰੀ ਭੰਨਾਂਗੇ, ਹੋਰ ਕੋਈ ਮਸਲਾ ਨਹੀਂ।
ਤੇ ਵੀਰੇ ਇਸ ਵੀ ਨਸ਼ੇ ਨੂੰ ਲੈ ਕੇ ਬੜਾ ਸਵਾਲ ਕੀਤੇ ਜਾਂਦੇ ਆ, ਕਹਿੰਦੇ ਨਸ਼ਾ ਵੀ ਬੜਾ ਇਸ ਇਲਾਕੇ 'ਚ ਹੈਗਾ। ਅ, ਜੇਕਰ ਤੁਸੀਂ ਕੌਂਸਲਰ ਬਣ ਜਾਓ, ਨਸ਼ੇ ਨੂੰ ਲੈ ਕੇ ਕਿੰਨਾ ਕੁ ਠੱਲ ਪਾਓਗੇ? ਕਿਉਂਕਿ ਅਸੀਂ ਦੇਖੇ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਜਿਹੜੇ ਨੇ, ਅ, ਕਈਆਂ ਭੈਣਾਂ ਦੇ ਸੁਹਾਗ ਜਿਹੜੇ ਉੱਡ ਜਾਂਦੇ ਨੇ ਨਸ਼ੇ ਨੂੰ ਲੈ ਕੇ, ਘਰ ਘਰ ਲੱਗਦਾ ਨਸ਼ਾ ਵਾ।
ਵੇਖੋ ਜੀ, ਨਸ਼ਾ ਤੇ ਹੈਗਾ, ਜੇ ਨਸ਼ਾ ਹੈਗਾ ਵਾ ਤੇ ਤਾਂ ਹੀ ਨਸ਼ੇ ਦੀ ਗੱਲ ਹੁੰਦੀ ਹੈ। ਤੇ ਨਸ਼ਾ ਅੱਗੇ ਨਾਲੋਂ ਬਿਲਕੁਲ ਇਹ ਨਹੀਂ ਆ ਵੀ ਨਸ਼ਾ ਵਧਿਆ ਵਾ, ਨਸ਼ਾ ਵਧਿਆ ਵੀ ਜ਼ਰੂਰ ਆ, ਪਰ ਨਸ਼ਾ ਫੜਿਆ ਵੀ ਬੜਾ ਗਿਆ। ਵੇਖੋ, ਮੈਂ ਜਿਸ ਤਰ੍ਹਾਂ ਦਾ ਵੀ ਆ ਆ ਇੱਕ ਮੋਤਬਾਰ ਹੋਣ ਦੇ ਨਾਤੇ ਮੇਰੇ ਥਾਣੇ ਨਾਲ ਸੰਬੰਧਿਤ ਰਹਿੰਦੇ ਹੀ ਨੇ ਮਸਲੇ, ਮੈਂ ਜਾਂਦਾ ਰਹਿੰਦਾ ਰਹਿੰਦਾ, ਪਰ ਉੱਥੇ ਜੋ ਰਿਕਵਰੀ ਹੋਈ ਆ, ਚਾਹੇ ਉਹ ਸਾਡੇ ਇੱਥੇ ਰਹਿ ਕੇ ਗਏ ਨੇ ਰੋਬਿਨ ਸਿੰਘ ਜੀ, ਉਹਨਾਂ ਨੇ ਕੀਤੀ ਹੋਵੇ, ਚਾਹੇ ਸਾਡੇ ਹੁਣ ਵਾਲੇ ਐਸ ਐਸ ਸਾਹਿਬ ਨੇ ਕੀਤੀ ਹੋਵੇ, ਚਾਹੇ ਪਿਛਲੇ ਬੰਨੇ ਜਿੰਨੇ ਰਿਕਵਰੀ ਜਿਹੜੀ ਪੂਰੇ ਸ਼ਹਿਰ ਦੇ ਵਿੱਚ ਹੋਈ ਆ, ਸਭ ਤੋਂ ਵੱਧ ਛਾਟੇ ਦੇ ਥਾਣੇ 'ਚ ਹੀ ਹੋਈ, ਉਹ ਤਾਂ ਹੋਈ ਆ ਵੀ ਇੱਥੇ ਵੱਧ ਆ। ਪਰ ਹਾਂ, ਇਹਦੇ ਵਿੱਚ ਇਹ ਸਾਰਾ ਕਾਰਨ ਤਾਂ ਨਹੀਂ ਆ ਵੀ ਇਹ ਸਾਰ ਇਹ ਸਾਰੀ ਜਿਹੜੀ ਪੁਰਾਣੇ ਨੇਤਾ ਵਾ ਨਾ, ਜਿਹੜੇ ਪੁਰਾਣੇ ਨੇਤਾ ਇਸ ਤਰ੍ਹਾਂ ਤੁਸੀਂ ਮੇਰੇ ਕੋਲ ਹੋਰ ਹੈ ਹੈਡਿੰਗ ਵੀ ਮੇਰਾ ਇਹੋ ਹੀ ਆ ਕਿ ਪੁਰਾਣੇ ਨੇਤਾਂ ਦੇ ਹੀ ਕੰਮ ਆ। ਵੇਖੋ, ਕੋਈ ਨਵੀਂ ਸਰਕਾਰ ਆ ਕੇ ਕੋਈ ਦੋ ਸਾਲਾਂ 'ਚ ਤੇ ਗੰਦ ਪਾ ਨਹੀਂ ਦਿੰਦੀ, ਇਹ ਪੁਰਾਣੀਆਂ ਸਰਕਾਰਾਂ ਨੇ ਹੀ ਗੰਦ ਪਾਏ ਆ। ਇਹ 'ਚ ਹਾਂ, ਇਹਦੇ ਵਿੱਚ ਦੋ ਸਰਕਾਰਾਂ ਦਾ ਬੜਾ ਵੱਡਾ ਜ਼ਿੰਮੇਵਾਰ ਹੈ, ਉਹ ਤੁਹਾਨੂੰ ਮੈਂ ਇੱਕ ਅਕਾਲੀ ਦਲ ਦਾ ਕਹਿ ਸਕਦਾ, ਕਾਂਗਰਸ ਦਾ ਕਹਿ, ਉਹਦਾ ਖਮਿਆਜਾ ਅੱਜ ਆਮ ਆਦਮੀ ਵੀ ਭੁਗਤ ਰਹੀ ਆ, ਪਰ ਹੁਣ ਉਹਦਾ ਨਾਂ ਲੱਗ ਰਿਹਾ ਕਿਉਂ ਕਿ ਸਮਾਂ ਹੋ ਗਿਆ ਜ਼ਿਆਦਾ।
ਪਰ ਗੱਲ ਕਰੀਏ, ਅਕਾਲੀਆਂ ਗੱਲ ਕੀਤੀ ਹੈ, ਅਕਾਲੀ ਕਹਿੰਦੇ ਹੁਣ ਕਿਹੜੀ ਸਾਡੀ ਸਰਕਾਰ ਆ, ਹੁਣ ਤੇ ਆਮ ਆਦਮੀ ਪਾਰਟੀ ਸਰਕਾਰ ਆ। ਨਸ਼ਾ ਕਹਿੰਦੇ ਪਹਿਲੇ ਨਾਲੋਂ ਜ਼ਿਆਦਾ, ਕਹਿੰਦੇ ਅਸੀਂ ਤਾਂ ਐਵੇਂ ਬਦਨਾਮ ਹੋ ਗਏ ਵੀ ਅਕਾਲੀਆਂ ਨਸ਼ਾ ਲਿਆਂਦਾ ਸੀ। ਤੁਸੀਂ ਇਹ ਕਿੱਦਾਂ ਕਹਿੰਦੇ ਹੋ?
ਮੈਂ ਕਹਿ ਰਿਹਾ ਨਾ, ਮੈਂ ਕਹਿ ਰਿਹਾ ਵੀ ਹੁਣ ਅਸੀਂ ਉਹਦਾ ਨਾਂ ਨਹੀਂ ਲੈ ਸਕਦੇ ਕਿਉਂਕਿ ਸਮਾਂ ਬੜਾ ਹੋ ਗਿਆ, ਸਮਾਂ ਬਹੁਤ, ਦੋ ਢਾਈ ਸਾਲ ਇਹਨੂੰ ਹੋ ਗਏ ਆ, ਪਿਛਲੇ ਪੰਜ ਸਾਲ ਹੋ ਗਏ ਆ, ਹੁਣ ਉਹਨਾਂ ਦਾ ਨਾਂ ਕੱਟਿਆ ਜਾਣਾ ਚਾਹੀਦਾ।
ਪਾਣੀ ਤੋਂ ਜੀ।
ਪੁਰਾਣੀ ਇੱਕ ਕਹਾਵਤ ਬਣੀ ਆ ਵੀ ਅਕਾਲੀ ਦਲ ਦੀ, ਕਾਂਗਰਸ ਦੀ, ਇੱਥੋਂ ਇਦਾਂ, ਉਹੀ ਮੈਂ ਤੁਹਾਨੂੰ ਦੁਹਰਾਈ ਆ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ।
ਠੀਕ।
ਤੇ ਮੈਨੂੰ ਇਸ ਵੀ ਹੁਣ ਲੋਕਾਂ ਦਾ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ? ਵਾਰਡ 'ਚ ਜਾ ਰਹੇ ਹੋ, ਅੱਜ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਵਾ, ਕਿੰਨਾ ਕੁ ਲੋਕਾਂ ਦਾ ਪਿਆਰ ਮਿਲਿਆ? ਕਈ ਸੋਚਿਆ ਸੀ ਵੀ ਗੁਰਦੇਵ ਸਿੰਘ ਜੱਜੀ ਨੂੰ ਇੰਨਾ ਪਿਆਰ ਮਿਲੂ ਇਲਾਕੇ ਵਿੱਚ?
ਨਹੀਂ ਜੀ, ਇਹ ਮੈਂ ਕਦੀ ਨਹੀਂ ਸੋਚਿਆ ਸੀ। ਪਿਛਲੀ ਵਾਰ ਨਾਲੋਂ ਵੀ ਦੂਣਾ ਹੰਗਾਰਾ ਮੈਨੂੰ ਮਿਲਿਆ, ਬਹੁਤ ਪਿਆਰ ਮਿਲ ਰਿਹਾ ਹੈ। ਪਰ ਮੈਨੂੰ ਆਸ ਹੈ ਵੀ ਲੋਕੀ ਇਸੇ ਤਰ੍ਹਾਂ ਹੀ ਆਉਣ ਵਾਲੇ ਦੋ ਕੁ ਦਿਨ ਦੀ ਇਲੈਕਸ਼ਨ ਰਹਿ ਗਈ ਆ ਤੇ ਇਸ ਤੋਂ ਵੀ ਜ਼ਿਆਦਾ ਸਾਡਾ ਵਧੂਗਾ, ਮ- ਬ- ਬੜੀ ਵਧੀਆ ਲੀਡ ਨਾਲ ਜਿੱਤਾਂਗੇ ਜੀ ਅਸੀਂ। ਸਾਨੂੰ ਸ- ਆਸ ਹੈ ਕਿ ਪੂਰੀ ਰੱਬ ਰੱਬ ਸਾਡਾ ਕਿਲਾ ਫਤਿਹ ਕਰੂਗਾ।
ਗੁਰਦੇਵ ਜੀ, ਪਹਿਲਾਂ ਵੀ ਤੁਸੀਂ ਜਿਵੇਂ ਪਹਿਲਾਂ ਵੀ ਆਜ਼ਾਦ ਲੜੇ ਸੀ, ਹੁਣ ਫੇਰ ਆਜ਼ਾਦ ਲੜ ਰਹੇ ਹੋ, ਕੀ ਲੱਗਦਾ ਵੀ ਪਹਿਲੀ ਇਲੈਕਸ਼ਨ ਨਾਲੋਂ ਐਤਕੀ ਇਲੈਕਸ਼ਨ ਕੋਈ ਜ਼ਿਆਦਾ ਫਰਕ ਲਿਖਣ ਦੇਖਣ ਨੂੰ ਮਿਲਿਆ ਵਾ ਕਿ ਲੋਕਾਂ ਦਾ ਰੁਝਾਨ ਜ਼ਿਆਦਾ ਹੈਗਾ ਕਿ ਜਾਂ ਰੁਝਾਨ ਘੱਟ ਹੈ ਕੀ?
ਨਹੀਂ, ਇਲੈਕਸ਼ਨ ਦੇ ਰੁਝਾਨ ਨਹੀਂ ਹੈਗਾ। ਵੇਖੋ, ਇਹ ਗੱਲ ਤੇ ਸੱਚੀ ਆ, ਤੁਸੀਂ ਬੜਾ ਵਧੀਆ ਸਵਾਲ ਕੀਤਾ ਵੀ ਇਲੈਕਸ਼ਨ 'ਚ ਲੋਕਾਂ ਦਾ ਰੁਝਾਨ ਇੰਨਾ ਜ਼ਿਆਦਾ ਨਹੀਂ ਹੈਗਾ, ਪਰ ਜਿਹੜੀ ਆ ਆ ਮਤਲਬ ਲਾ ਲਓ ਆਮ ਆਦਮੀ ਪਾਰਟੀ ਦੇ ਜਾਂ ਕੁਛ ਲਾ ਲਓ ਮਾੜੇ ਹਾਲਾਤਾਂ ਕਰਕੇ, ਜਿਸ ਤਰ੍ਹਾਂ ਸੀਵਰ ਆ, ਗੰਦਾ ਪਾਣੀ ਆ, ਆ ਕੂੜੇ ਦੀ ਸਮੱਸਿਆ ਵਾ, ਹੋਰ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ, ਸਰਕਾਰ ਉਹ ਸਰਕਾਰ ਦੀ ਹਾਲਤ ਜਿਹੜੀ ਇੱਕ ਲੇਟ ਹੋਣ ਕਰਕੇ ਤੇ ਇੱਕ ਪਤਲੀ ਹੋਣ ਕਰਕੇ ਜਿਹੜੀਆਂ ਦੂਸਰੀਆਂ ਸਰਕਾਰਾਂ ਉਹਨਾਂ ਦਾ ਹੈਵੀ ਹੋਣਾ ਬਣ ਗਿਆ। ਨਹੀਂ ਤੇ ਕਦੀ ਉਹ ਇਦਾਂ ਸਰਕਾਰਾਂ ਦੇ ਵਿੱਚ ਵੀ ਕਦੀ ਆਜ਼ਾਦ ਖਲੋਂਦੇ ਹੁੰਦੇ ਕੋਈ, ਹਨਾ? ਪਰ ਨਹੀਂ, ਮੈਂ ਤੇ ਆਮ ਆਦਮੀ ਪਾਰਟੀ ਨਾਲ ਪਿਛਲੇ ਤਿੰਨ ਸਾਲ ਤੋਂ, ਦੋ ਢਾਈ ਸਾਲ ਤੋਂ ਜੁੜਿਆ ਸੀ। ਉਹਨਾਂ ਦੇ ਕੋਈ ਕਾਰਨ ਹੋਊਗਾ, ਉਹਦੇ ਕਰਕੇ ਉਹਨਾਂ ਕੋਲ ਮੇਰੇ ਕੋਲ ਟਿਕਟ ਨਹੀਂ ਦਿੱਤੀ ਗਈ, ਪਰ ਮੈਨੂੰ ਕੋਈ ਗਿਲਾ ਨਹੀਂ।
ਪਰ ਕੀ ਲੱਗਦਾ ਵੀ ਜੇਕਰ ਤੁਸੀਂ ਦੱਸ ਰਹੇ ਹੋ ਵੀ ਜਿਹੜੀ ਇਲੈਕਸ਼ਨ ਆ ਕਿ ਲੇਟ ਕਰਾਈ ਗਈ ਆ, ਕੀ ਲੱਗਦਾ ਕਿਤੇ ਇਸ ਚੀਜ਼ ਦਾ ਲ- ਜਿਹੜਾ ਵਾ ਵਿਰੋਧੀਆਂ ਨੂੰ ਬਹੁਤ ਫਾਇਦਾ ਮਿਲੂਗਾ ਦੂਜੇ ਪਾਰਟੀ ਨੂੰ ਇਸ ਚੀਜ਼ ਦਾ?
ਨਹੀਂ ਜੀ, ਵੇਖੋ, ਵਿਰੋਧੀਆਂ ਨੂੰ ਇਹਦਾ ਕੋਈ ਫਾਇਦਾ ਨਹੀਂ ਮਿਲਣਾ, ਇਹ ਗਲਤ ਗੱਲ ਆ। ਅੱਜ ਵੀ ਵਿਰੋਧੀ ਜਿੰਨਾ ਰੋਲਾ ਲੋਕਾਂ 'ਚ ਪਾਉਂਦੇ ਆਮ ਆਦਮੀ ਪਾਰਟੀ ਦਾ, ਪਰ ਮੈਂ ਹੁਣ ਜਾਣਾ ਵਾ ਨਾ, ਪਰ ਇੰਨਾ ਕਰ ਹੈ ਨਹੀਂ। ਪਰ ਇਹ ਜ਼ਰੂਰ ਆ ਵੀ ਮੈਂ ਆਜ਼ਾਦ ਉਮੀਦਵਾਰ ਆ, ਮੈਂ ਕਿਸੇ ਦੇ ਬਾਰੇ ਨਾ ਗਲਤ ਕਹਿਣਾ ਨਾ ਚੰਗਾ ਕਹਿਣਾ, ਪਰ ਇਹ ਆ ਵੀ ਲੋਕੀ ਮੇਰੇ ਨਾਲ ਚੱਲਣਗੇ। ਮੇਰਾ ਇਲਾਕਾ ਵਾ, ਲੋਕੀ ਮੇਰੇ ਫੇਸ ਨਾਲ ਜਾਣਦੇ ਨੇ, ਲੋਕੀ ਮੇਰੇ ਘਰ ਨੂੰ ਜਾਣਦੇ। ਜਿੱਦਾਂ ਤੁਹਾਨੂੰ ਮੇਰੀਆਂ ਭੈਣਾਂ ਨੇ ਦੱਸਿਆ ਵਾ ਵੀ ਮੈਂ ਉਹਨਾਂ ਤੋਂ ਭੱਜ ਨਹੀਂ ਸਕਦਾ ਤੇ ਉਹ ਮੈਨੂੰ ਛੱਡ ਨਹੀਂ ਸਕਦੇ, ਤੇ ਹਮੇਸ਼ਾ ਹੀ ਮੈਂ ਇਹਨਾਂ ਦੀ ਕਚਹਿਰੀ 'ਚ ਖਰਾ ਉਤਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਗੁਰਦੇਵ ਸਿੰਘ ਜੱਜੀ ਨਾਲ। ਤੁਸੀਂ ਦੇਖਿਆ ਇਹਨਾਂ ਵੱਲੋਂ ਆਜ਼ਾਦ ਚੋਣ ਲੜੀ ਜਾ ਰਹੀ ਆ ਤੇ ਚੋਣ ਨਿਸ਼ਾਨ ਟੈਲੀਫੋਨ ਇਹਨਾਂ ਦਾ ਵਾ। ਤੁਸੀਂ ਦੇਖਿਆ ਇਹਨਾਂ ਦੀ ਧਰਮ ਪਤਨੀ ਨਿੰਦਰ ਕੌਰ ਨੂੰ ਖਿਲਾਰਿਆ ਗਿਆ ਵਾ ਵਾਰਡ ਨੰਬਰ ਉਨਾਸੀ ਵਿੱਚ। ਹੁਣ ਵੇਖਣਾ ਹੋਵੇਗਾ ਕਿ ਜਿਹੜਾ ਇੱਕੀ ਤਰੀਕ ਨੂੰ ਕਿਸ ਦੇ ਸਿਰ ਫਤਵਾ ਚੜਦਾ ਅਤੇ ਕਿਉਂ ਜਿਹੜਾ ਕੌਂਸਲਰ ਬਣਾਉਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।